ਪਾਤਸ਼ਾਹ ਕਹਿੰਦੇ ਨਾਮ ਜਪਣ ਨਾਲ, ਸਿਮਰਨ ਕਰਨ ਨਾਲ, ਸੰਗਤ ਕਰਨ ਨਾਲ ਸ਼ਾਂਤੀ ਪ੍ਰਾਪਤ ਹੁੰਦੀ ਹੈ ਤੇ ਜਿਹੜੇ ਇਹ ਮਨ ਵਿਕਾਰਾਂ ਦੇ ਭਰੇ ਹੋਏ ਨੇ ਇਹ ਪਵਿੱਤਰ ਹੋ ਜਾਂਦੇ ਨੇ, ਹਿਰਦਾ ਸ਼ੁੱਧ ਹੋ ਜਾਂਦਾ ਹੈ। ਕਿਉਂਕਿ ਸਤਿਗੁਰੂ ਜੀ ਫਰਮਾਨ ਕਰਦੇ ਨੇ, ਇੱਕ ਦੁਨਿਆਵੀ ਗੱਲ ਆਪਾਂ ਜੇ ਕਰੀਏ, ਇਸ ਸੰਸਾਰ ਤੇ ਨਾ ਪਿਆਰਿਓ, ਜਦੋਂ ਟੀਚਰ ਵੱਲੋਂ ਬੱਚੇ ਨੂੰ ਪੜ੍ਹਾਇਆ ਜਾਂਦਾ ਹੈ, ਜਦੋਂ ਬੱਚੇ ਨੂੰ ਸਿੱਖਿਆ ਦਿੱਤੀ ਜਾਂਦੀ ਹੈ, ਪੜ੍ਹਾਉਣ ਵਾਸਤੇ ਉਹਨੂੰ ਤਿਆਰ ਕੀਤਾ ਜਾਂਦਾ ਹੈ, ਉਹਨੂੰ ਡਰਾਇਆ ਜਾਂਦਾ ਹੈ। ਟੀਚਰ ਵੱਲੋਂ ਬੱਚੇ ਨੂੰ ਡਰਾਇਆ ਜਾਂਦਾ। ਮਹਾਰਾਜ ਦੀ ਬਾਣੀ ਨੇ ਇਹਨੂੰ ਕਿਹਾ ਨਿਰਮਲ ਨਿਰਮਲ ਭਾਉ, ਭਾਵ ਮੈਲ ਰਹਿਤ ਭਾਉ। ਟੀਚਰ ਇੱਕ ਬੱਚੇ ਨੂੰ, ਸਟੂਡੈਂਟ ਨੂੰ ਡਰਾਉਂਦਾ ਹੈ ਕਿ ਜੇ ਤੂੰ ਸਕੂਲ ਵਿੱਚ ਗੈਰ ਹਾਜ਼ਰ ਰਿਹਾ ਨਾਮ ਕੱਟ ਦਿੱਤਾ ਜਾਵੇਗਾ, ਪੜ੍ਹਾਈ ਨਹੀਂ ਕਰੇਗਾ ਤੇਰੀ ਸ਼ਿਕਾਇਤ ਲੱਗ ਜਾਵੇਗੀ, ਸ਼ਰਾਰਤਾਂ ਕਰੇਗਾ ਪ੍ਰਿੰਸੀਪਲ ਨੂੰ ਕਹਿ ਕੇ ਤੇਰਾ ਨਾਮ ਕਟਵਾ ਦਿੱਤਾ ਜਾਵੇਗਾ। ਇਹ ਦੁਨਿਆਵੀ ਗੱਲ ਆਪਾਂ ਕਰ ਰਹੇ ਹਾਂ। ਹਾਲਾਂਕਿ ਉਹ ਟੀਚਰ ਦੀ ਬੱਚੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ। ਉਹ ਬੱਚੇ ਨੂੰ ਡਰਾ ਕਿਉਂ ਰਿਹਾ ਹੈ? ਕਿਉਂਕਿ ਉਹ ਚਾਹੁੰਦਾ ਕਿ ਬੱਚਾ ਚੰਗੀ ਪੜ੍ਹਾਈ ਕਰਕੇ ਚੰਗੇ ਆਪਣੇ ਕੰਮਕਾਰ ਦੇ ਵਿੱਚ ਚੰਗਾ ਸਫਲ ਹੋ ਸਕੇ। ਇਸ ਕਰਕੇ ਉਹ ਬੱਚੇ ਨੂੰ ਵਾਰ-ਵਾਰ ਡਰਾਇਆ ਜਾਂਦਾ ਹੈ। ਪੜ੍ਹਨ ਪਿੱਛੇ ਸਕੂਲ ਗੈਰ ਹਾਜ਼ਰ ਹੈ ਤਾਂ ਡਰਾਇਆ ਜਾਂਦਾ ਹੈ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਜੇ ਕੋਈ ਸਰਕਾਰੀ ਅਫਸਰ ਹੈ, ਉਹਨੂੰ ਡਰ ਹੁੰਦਾ ਹੈ, ਉਹਨੂੰ ਡਰਾਇਆ ਜਾਂਦਾ, ਭਾਈ ਜੇ ਤੂੰ ਲੇਟ ਆਇਆ ਰਿਸ਼ਵਤ ਲਈ ਤੇ ਤੇਰੇ ਤੇ ਪਰਚਾ ਹੋਵੇਗਾ। ਕਈ ਐਸੇ ਪਿਆਰੇ ਵੱਡੇ ਵੱਡੇ ਅਫਸਰ ਜਿਹੜੇ ਰਿਸ਼ਵਤ ਲੈਣ ਦੇ ਕਾਰਨ ਡਿਸਮਿਸ ਹੋ ਗਏ, ਸਸਪੈਂਡ ਕਰ ਦਿੱਤੇ ਗਏ, ਬਾਅਦ ਵਿੱਚ ਉਹਨਾਂ ਨੂੰ ਦਿਹਾੜੀਆਂ ਵੀ ਕਰਨੀਆਂ ਪਈਆਂ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਇੱਕ ਪਤੀ ਪਤਨੀ ਦਾ ਰਿਸ਼ਤਾ ਹੈ, ਜਦੋਂ ਤੱਕ ਦੋਨਾਂ ਦੇ ਅੰਦਰ ਡਰ ਹੈ ਨਾ ਇੱਕ ਦੂਜੇ ਦਾ, ਉਦੋਂ ਤੱਕ ਪਿਆਰ ਬਣਿਆ ਰਹੇਗਾ। ਜਦੋਂ ਡਰ ਉਤਰ ਗਿਆ, ਚਾਹੇ ਪਤੀ ਹੈ ਚਾਹੇ ਪਤਨੀ ਹੈ, ਮਹਾਰਾਜ ਦੀ ਬਾਣੀ ਕਹਿ ਰਹੀ ਹੈ ਪਿਆਰਿਓ, ਉਦਾਹਰਨਾਂ ਦੇ ਤੌਰ ਤੇ ਪਾਤਸ਼ਾਹ ਦੀ ਬਾਣੀ ਸਮਝਾ ਰਹੀ ਹੈ। ਪਾਤਸ਼ਾਹ ਕਹਿੰਦੇ ਜਦੋਂ ਤੱਕ ਡਰ ਹੈ ਉਦੋਂ ਤੱਕ ਪਿਆਰ ਹੈ, ਉਦੋਂ ਤੱਕ ਰਿਸ਼ਤੇ ਬੱਝੇ ਰਹਿੰਦੇ ਨੇ। ਜਦੋਂ ਉਹ ਡਰ ਦੂਰ ਹੋ ਗਿਆ ਨਾ, ਇਹ ਫਿਰ ਰਿਸ਼ਤੇ ਤਾਰ-ਤਾਰ ਹੋ ਜਾਂਦੇ ਨੇ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਗੁਰੂ ਤੇ ਸਿੱਖ ਦਾ ਪਿਆਰ ਹੈ। ਪਹਿਲਾਂ ਸਤਿਗੁਰੂ ਜੀ ਨੇ ਇੱਕ ਸਕੂਲ ਦੀ ਉਦਾਹਰਨ ਦਿੱਤੀ, ਫਿਰ ਸਰਕਾਰੀ ਅਫਸਰਾਂ ਦੀ ਉਦਾਹਰਨ, ਫਿਰ ਪਤੀ ਪਤਨੀ ਦੀ ਉਦਾਹਰਨ, ਤੇ ਪਾਤਸ਼ਾਹ ਅਖੀਰ ਵਿੱਚ ਕਹਿੰਦੇ ਨੇ ਭਾਈ ਇਸੇ ਤਰ੍ਹਾਂ ਸਿੱਖ ਦਾ ਤੇ ਗੁਰੂ ਦਾ ਇਹ ਪਿਆਰ ਹੈ, ਆਪਸ ਵਿੱਚ ਡਰ ਹੋਣਾ ਚਾਹੀਦਾ ਹੈ। ਜੇ ਸਿੱਖ ਨੂੰ ਗੁਰੂ ਦਾ ਡਰ ਹੈ ਨਾ ਪਿਆਰਿਓ, ਉਹ ਸਿੱਖ ਕੁਝ ਨਾ ਕੁਝ ਹਾਸਲ ਪ੍ਰਾਪਤ ਕਰ ਲਵੇਗਾ।
ਜੇ ਸਿੱਖ ਨੇ ਕਿਹਾ ਮੈਨੂੰ ਕਿਹੜਾ ਕੋਈ ਵੇਖ ਰਿਹਾ, ਮੈਂ ਮਾੜਾ ਕਰਮ ਕਰ ਰਿਹਾ, ਕੋਈ ਨਹੀਂ ਵੇਖ ਰਿਹਾ। ਐਸੇ ਵੇਖੇ ਨੇ ਪਿਆਰਿਓ ਸੇਵਾਦਾਰ ਜਿਹੜੇ ਪਹਿਲਾਂ ਬੜੀ ਸੇਵਾ ਕਰਦੇ ਨੇ, ਬੜੀ ਭਾਵਨਾ ਬਣਾਉਂਦੇ ਨੇ, ਪਰ ਜਦੋਂ ਕੋਈ ਅਹੁਦਾ ਮਿਲ ਜਾਂਦਾ ਨਾ ਪਿਆਰੇ, ਹੰਕਾਰ, ਹਉਮੈ, ਚੁਗਲੀ ਦੀ ਆਦਤ, ਨਿੰਦਿਆ, ਇਸ ਤਰ੍ਹਾਂ ਕਰਦਿਆਂ ਕਰਦਿਆਂ ਆਪਣਾ ਜੀਵਨ ਅਜਾਈਂ ਗਵਾ ਲੈਂਦੇ ਨੇ। ਪਾਤਸ਼ਾਹ ਕਹਿੰਦੇ ਜਦੋਂ ਆਪਾਂ ਸੋਚਣ ਲੱਗ ਪਏ ਨਾ ਵੀ ਕਿ ਸਤਿਗੁਰ ਸਭ ਨੂੰ ਵੇਖਦਾ, ਜਦੋਂ ਇਹ ਮਨ ਵਿੱਚ ਖਿਆਲ ਆ ਗਿਆ, ਜਦੋਂ ਆਪਾਂ ਕੋਈ ਮਾੜਾ ਕਰਮ ਕਰ ਰਹੇ ਹਾਂ, ਚੋਰੀ ਕਰ ਰਹੇ ਹਾਂ, ਕਿਸੇ ਦੀ ਨਿੰਦਿਆ ਕਰ ਰਹੇ ਹਾਂ, ਆਪਾਂ ਕਹਿੰਦੇ ਕਿਹੜਾ ਕੋਈ ਵੇਖ ਰਿਹਾ ਹੈ। ਜੇ ਤੇਰੇ ਮਨ ਵਿੱਚ ਹੋਵੇ ਵੀ ਸਤਿਗੁਰ ਵੇਖ ਰਹੇ ਨੇ, ਰਾਜਾ ਸਾਹਿਬ ਵੇਖ ਰਹੇ ਨੇ, ਇਹ ਤੇਰੇ ਮਾੜੇ ਕਰਮ ਘਟ ਜਾਣੇ ਨੇ। ਇਹ ਸਤਿਗੁਰ ਜੀ ਦੀ ਬਾਣੀ ਕਹਿ ਰਹੀ ਹੈ ਭਾਈ, ਜਿਵੇਂ ਇੱਕ ਸਕੂਲ ਵਿੱਚ ਬੱਚੇ ਨੂੰ ਡਰ ਦੀ ਜ਼ਰੂਰਤ ਹੈ, ਟੀਚਰ ਨੂੰ ਜ਼ਰੂਰਤ ਹੈ ਉਹ ਵੱਡੇ ਅਫਸਰਾਂ ਦੇ ਡਰ ਦੀ, ਇਸੇ ਤਰ੍ਹਾਂ ਪਤੀ ਪਤਨੀ ਨੂੰ ਇੱਕ ਦੂਜੇ ਦਾ ਡਰ ਹੋਣਾ ਜ਼ਰੂਰੀ ਹੈ, ਕਿਉਂਕਿ ਪਤਨੀ ਪੁੱਛ ਸਕਦੀ ਹੈ ਵੀ ਪੰਜ ਵਜੇ ਤੂੰ ਕੰਮ ਤੋਂ ਵਿਹਲੇ ਹੋਏ, ਦਸ ਵਜੇ ਤੱਕ ਕਿੱਥੇ ਸੀ ਭਾਈ। ਇੱਕ ਹੱਕ ਬਣਦਾ ਆਪਣਾ। ਪਰ ਪਾਤਸ਼ਾਹ ਕਹਿੰਦੇ ਜਦੋਂ ਇਹ ਡਰ ਦੂਰ ਹੋ ਜਾਵੇ ਫਿਰ ਰਿਸ਼ਤੇ ਵੀ ਤਾਰ-ਤਾਰ ਹੋ ਜਾਂਦੇ ਨੇ। ਇਸੇ ਤਰ੍ਹਾਂ ਜਦੋਂ ਗੁਰੂ ਦਾ ਤੇ ਸਿੱਖ ਦਾ ਰਿਸ਼ਤਾ ਖਤਮ ਹੋ ਜਾਵੇ ਨਾ, ਉਹਦੇ ਪਿੱਛੇ ਪਤਾ ਕੀ ਕਾਰਨ ਹੈ ਕਿ ਗੁਰੂ ਦਾ ਡਰ ਆਪਾਂ ਨੂੰ ਨਹੀਂ ਹੈ। ਆਖੋ ਸਤਨਾਮ। ਇਸ ਕਰਕੇ ਗੁਰੂ ਦਾ ਡਰ ਮਨ ਵਿੱਚ ਰੱਖਣਾ ਪਿਆਰਿਓ। ਜਦੋਂ ਕਿਤੇ ਗੁਰਦੁਆਰਾ ਸਾਹਿਬ ਆਉਣਾ ਹੈ, ਆਪਾਂ ਕਹਿੰਦੇ ਕਿਹੜਾ ਕੋਈ ਵੇਖ ਰਿਹਾ? ਨਹੀਂ ਪਿਆਰਿਓ, ਸਤਿਗੁਰ ਸਭ ਨੂੰ ਵੇਖਦਾ, ਇਹ ਗੱਲ ਯਾਦ ਰੱਖਣੀ ਹੈ। ਜਦੋਂ ਯਾਦ ਰਹੇਗਾ ਕਿ ਪ੍ਰਮਾਤਮਾ ਵੇਖ ਰਿਹਾ ਹੈ, ਉਦੋਂ ਮਾੜੇ ਕਰਮ ਨਹੀਂ ਹੋਣਗੇ। ਜਦੋਂ ਖਿਆਲ ਆ ਗਿਆ ਨਾ ਵੀ ਕਿਸੇ ਦੀ ਨਿੰਦਿਆ ਕਰਨ ਲੱਗਾ ਮੈਂ, ਕਿਸੇ ਦੇ ਘਰ ਵਿੱਚ ਪਵਾੜੇ ਪਾਉਣ ਲੱਗਿਆ ਆ, ਕਿਸੇ ਦੀ ਨਿੰਦਿਆ ਚੁਗਲੀ ਕਰਕੇ ਕਿਸੇ ਦਾ ਕਾਰਜ ਵਿਗਾੜ ਰਿਹਾ। ਇੱਥੇ ਨਾ ਪਿਆਰੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਚਿੱਪ ਚਲਾਈ ਹੋਈ ਹੈ ਜਿਹਦੇ ਵਿੱਚ ਰੋਜ਼ ਸ਼ਬਦ ਚੱਲਦੇ ਨੇ ਪਿਆਰ, ਸਵੇਰ ਤੋਂ ਲੈ ਕੇ ਨਾ ਸ਼ਾਮ ਤੱਕ ਸ਼ਬਦ ਚੱਲਦੇ ਰਹਿੰਦੇ ਨੇ। ਅੱਧ ਨਾਲੋਂ ਜ਼ਿਆਦਾ ਜਿਹੜੇ ਸ਼ਬਦ ਨੇ ਨਾ ਪਿਆਰੇ, ਉਹ ਨਿੰਦਕਾਂ ਤੇ ਨੇ। ਜਿਹੜੇ ਅੱਧ ਨਾਲੋਂ ਜ਼ਿਆਦਾ ਸ਼ਬਦ ਭਰੇ ਹੋਏ ਨੇ ਨਾ ਪਿਆਰੇ, ਇੱਥੇ ਗੁਰਦੁਆਰਾ ਸਾਹਿਬ ਜਿਹੜੀ ਚਿੱਪ ਚੱਲਦੀ ਹੈ ਰੋਜ਼, ਡੈਕ ਚੱਲਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਗਾਤਾਰ, ਉਹਦੇ ਵਿੱਚ ਜ਼ਿਆਦਾ ਅੱਧ ਨਾਲੋਂ ਜ਼ਿਆਦਾ ਸ਼ਬਦ ਨਿੰਦਕਾਂ ਦੇ ਨੇ। ਭਾਈ ਨਿੰਦਕ ਵੀ ਨਿੰਦਿਆ ਨਾ ਕਰ, ਚੁਗਲ ਨਿੰਦਕ ਭੁੱਖੇ ਰੁਲ ਮੋਏ, ਇਹਨਾਂ ਹੱਥ ਨਾ ਕਿਥਾਊ ਪਾਏ, ਬਾਹਰ ਪਖੰਡ ਸਭ ਕਰਮ ਕਰੈ, ਮਨ ਹਿਰਦੈ ਕਪਟ ਕਮਾਏ। ਬਾਹਰ ਲੋਕਾਂ ਨੂੰ ਕਹਿਣਗੇ ਮੇਰੇ ਵਰਗਾ ਤੇ ਕੋਈ ਸੇਵਾਦਾਰ ਨਹੀਂ, ਅੰਦਰੋਂ ਅੰਦਰ ਚੁਗਲੀਆਂ ਕਰੀ ਜਾਣਗੇ। ਇਸੇ ਤਰ੍ਹਾਂ ਰੋਜ਼ ਇੱਥੇ ਲਗਾਤਾਰ ਕੈਸਟ ਚੱਲਦੀ, ਪਤਾ ਕਿਉਂ ਪਿਆਰਿਓ? ਕਿ ਜਿਹੜਾ ਕੋਈ ਗੁਰਦੁਆਰਾ ਸਾਹਿਬ ਦੇ ਅੰਦਰ ਬੈਠੇ, ਉਹ ਜਦੋਂ ਬੈਠੇ ਕਿਸੇ ਦੀ ਨਿੰਦਿਆ ਕਰਨ ਲੱਗੇ, ਉਹਦੇ ਮਨ 'ਚ ਖਿਆਲ ਆਵੇ ਉਧਰ ਸ਼ਬਦ ਚੱਲੇ ਤੇ ਕਿਸੇ ਦੀ ਨਿੰਦਿਆ ਨਾ ਕਰ ਹੋਵੇ। ਇਸ ਕਰਕੇ ਆਪਾਂ ਇਹ ਮਾੜੇ ਕਰਮਾਂ ਤੋਂ ਬਚ ਸਕੀਏ, ਕਿਉਂਕਿ ਇਹੀ ਪਾਤਸ਼ਾਹ ਕਹਿੰਦੇ ਕਰਮ ਨੇ ਜਿਹੜੇ ਤੈਨੂੰ ਡੋਬਣਗੇ, ਜਿਹੜੇ ਤੈਨੂੰ ਇੱਕ ਦਿਨ ਡੋਬ ਦੇਣਗੇ। ਤੈਨੂੰ ਡੋਬਣ ਵਾਸਤੇ ਤੇਰੇ ਆਪਣੇ ਕਰਮਾਂ ਨੇ ਜ਼ੋਰ ਲਾਇਆ ਹੋਇਆ, ਆਪਣਾ ਮਨ ਹੈ ਤੇਰਾ ਜਿਹੜਾ ਤੈਨੂੰ ਡੋਬਣ ਵਾਸਤੇ ਤਿਆਰ ਹੈ। ਰਾਜਾ ਸਾਹਿਬ ਕੀ ਕਹਿ ਰਹੇ ਨੇ, ਆਓ ਆਪਾਂ ਬਚਨ ਸਰਵਣ ਕਰੀਏ। ਕਬਤ ਹੋਏ ਕੇ ਬੇਵਸਾ ਮਨ ਫਿਰਦਾ ਹੈ ਵਾਹੀਆਤ, ਕਾਰਜ ਕਸੂਤ ਹੁਣ ਬਾਂਗਾਂ ਨੂੰ ਨਾ ਮੋੜਦਾ। ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਮਨ ਦੇ ਪਿੱਛੇ ਲੱਗ ਕੇ ਕਸੂਤੇ ਕੰਮ ਕਰਦਾ ਹੈ ਤੇ ਅਮੋੜ ਮਨ ਨੂੰ ਤੂੰ ਮੋੜਦਾ ਨਹੀਂ। ਉਹੀ ਗੱਲ ਆ ਗਈ ਪਿਆਰਿਓ, ਜਦੋਂ ਤੱਕ ਮਨ ਦੇ ਵਿੱਚ ਡਰ ਨਹੀਂ ਨਾ, ਭਉ ਨਹੀਂ, ਇਹ ਨਿਰਮਲ ਭਉ ਹੈ ਪਿਆਰਿਓ। ਜੇ ਗੁਰੂ ਦੇ ਆਪਾਂ ਚਰਨਾਂ ਚ ਆਉਂਦੇ ਹਾਂ, ਆਪਾਂ ਨੂੰ ਦੱਸਿਆ ਜਾਂਦਾ ਭਾਈ ਜੇ ਪਾਪ ਕਰੇਗਾ ਤੇ ਤੈਨੂੰ ਭਰਨਾ ਪੈਣਾ, ਪਾਪ ਦਾ ਜਿਹੜਾ ਰਿਜ਼ਲਟ ਹੈ ਉਹ ਬੜਾ ਮਾੜਾ ਹੈ, ਦੱਸਿਆ ਜਾਂਦਾ ਨਾ। ਜੇ ਤੂੰ ਇਹ ਮਾੜਾ ਕਰਮ ਕਰੇਗਾ, ਨਿੰਦਿਆ ਕਰੇਗਾ, ਚੁਗਲੀ ਕਰੇਗਾ, ਡਰਾਇਆ ਕਿਉਂ ਜਾਂਦਾ ਹੈ? ਕਿਉਂਕਿ ਪਰਮਾਤਮਾ ਦੇ ਨਾਲ ਪਿਆਰ ਬਣਿਆ ਰਵੇ। ਹੈ ਤੇ ਪਿਆਰ ਹੈ ਪਿਆਰਿਓ, ਟੀਚਰ ਦਾ ਤੇ ਸਟੂਡੈਂਟ ਦਾ ਪਿਆਰ ਬੜਾ, ਪਰ ਉਹ ਡਰਾਇਆ ਕਿਉਂ ਜਾਂਦਾ ਹੈ? ਕਿ ਇਹ ਬੱਚਾ ਕਿਸੇ ਟਾਈਮ ਪੜ੍ਹ ਕੇ ਵਧੀਆ ਸੋਹਣਾ ਪੜ੍ਹ ਕੇ ਵੱਡੀ ਆਪਣੀ ਅਹੁਦੇ 'ਤੇ ਪਹੁੰਚ ਜਾਵੇ। ਉਹ ਬੱਚੇ ਨੂੰ ਡਰਾਇਆ ਜਾਂਦਾ ਵਾਰ-ਵਾਰ। ਇਸੇ ਤਰ੍ਹਾਂ ਇੱਕ ਸਰਕਾਰੀ ਅਫਸਰ ਨੂੰ ਡਰਾਇਆ ਜਾਂਦਾ ਹੈ। ਫਲੈਂਗ ਪੈਂਦੀ ਹੈ ਨਾ, ਸਵੇਰੇ ਨੌ ਵਜੇ ਦਾ ਟਾਈਮ ਹੈ, ਨੌ ਵਜੇ ਆ ਕੇ ਪਰ ਕੈਮਰੇ ਲੈ ਕੇ ਪਹੁੰਚ ਜਾਂਦੇ ਨੇ, ਕਹਿੰਦੇ ਵੇਖੋ ਭਾਈ ਇੱਥੇ ਜਿਹੜੇ ਅਫਸਰ ਨੇ ਐਬਸੈਂਟ ਨੇ, ਹਾਲੇ ਤੱਕ ਪਹੁੰਚੇ ਨਹੀਂ, ਦਸ ਵੱਜ ਗਏ ਨੇ। ਉਹਨਾਂ ਨੂੰ ਡਰ ਹੈ, ਇਸ ਕਰਕੇ ਹਰ ਇੱਕ ਆਪਣੇ ਟਾਈਮ 'ਤੇ ਪਹੁੰਚ ਜਾਂਦਾ ਪਿਆਰਿਓ, ਕਿਉਂਕਿ ਪਤਾ ਹੈ ਕੋਈ ਪਤਾ ਨਹੀਂ ਕਿਹੜੇ ਟਾਈਮ ਸਾਡੀ ਵਾਰੀ ਆ ਜਾਣੀ ਹੈ। ਇਸੇ ਤਰ੍ਹਾਂ ਪਤੀ ਪਤਨੀ ਦਾ ਪਿਆਰ ਹੈ ਪਿਆਰਿਓ, ਬੱਚਿਆਂ ਦਾ ਪਿਆਰ ਹੈ। ਜੇ ਆਪਣੇ ਧੀ ਨੂੰ ਪੁੱਤਰ ਨੂੰ ਡਰ ਹੈ ਤੇ ਆਪਣੇ ਕਹਿਣੇ ਵਿੱਚ ਹੈ, ਜਿਸ ਦਿਨ ਆਪਾਂ ਪਿਆਰ ਕਰਨ ਲੱਗ ਪਏ ਨਾ, ਬੱਚੇ ਨੂੰ ਡਰਾਈਏ ਨਾ। ਇੱਕ ਜਦੋਂ ਬੱਚਾ ਛੋਟਾ ਜਿਹਾ ਡਿੱਗਦਾ ਨਾ ਪਿਆਰੋ, ਕਿਤੇ ਹੇਠਾਂ ਧਰਤੀ 'ਤੇ ਡਿੱਗ ਜਾਵੇ ਦੌੜਦਿਆਂ ਦੌੜਦਿਆਂ, ਤੇ ਬੱਚਾ ਹਲੇ ਧਰਤੀ 'ਤੇ ਬਾਅਦ ਵਿੱਚ ਡਿੱਗਦਾ, ਮਾਂ ਦੇ ਦਿਲ ਨੂੰ ਪਹਿਲਾਂ ਹੀ ਪਿਆਰੋ ਰੁੱਗ ਭਰ ਜਾਂਦਾ ਵੀ ਕਿਤੇ ਕੋਈ ਸੱਟ ਨਾ ਲੱਗ ਗਈ ਹੋਵੇ। ਉਹੀ ਮਾਂ ਆਪਣੇ ਬੱਚੇ ਨੂੰ ਬਾਅਦ ਵਿੱਚ ਆਪ ਡਾਂਗ ਚੁੱਕ ਕੇ, ਸੋਟੀ ਚੁੱਕ ਕੇ ਕੁੱਟਦੀ ਮਾਰਦੀ ਹੈ ਪਿਆਰਿਓ। ਕਿਉਂ? ਕਿਉਂਕਿ ਉਹ ਬੱਚੇ ਨੂੰ ਕੋਈ ਚੰਗਾ ਬਣਾਉਣਾ ਹੈ। ਇਸੇ ਕਰਕੇ ਰਾਜਾ ਸਾਹਿਬ ਮਹਾਰਾਜ ਕਹਿੰਦੇ ਭਾਈ ਇਹ ਮਨ ਜਿਹੜਾ ਨਾ, ਇਹ ਮਨ ਦੇ ਪਿੱਛੇ ਲੱਗ ਕੇ ਇਹ ਇਨਸਾਨ ਕਸੂਤੇ ਕੰਮ ਕਰਦਾ। ਇਹ ਜਿਹੜਾ ਮਨ ਹੈ ਤੇ ਆਪਣਾ, ਜਿਵੇਂ ਆਪਣਾ ਭਾਈਚਾਰਾ ਹੁੰਦਾ ਨਾ ਪਿਆਰੇ, ਸ਼ਰੀਕਾ ਹੁੰਦਾ, ਆਪਣੇ ਭਰਾ ਭੈਣ ਹੁੰਦੇ ਨੇ, ਆਪਾਂ ਕਹਿੰਦੇ ਸੱਕੇ ਭਰਾ ਆ ਅਸੀਂ, ਹੈ ਤੇ ਸੱਕੇ ਭਰਾ, ਪਰ ਆਪਣਾ ਹੀ ਭਰਾ ਵਿਰੋਧੀਆਂ ਦੇ ਪਾਸੇ ਜਾ ਕੇ ਖੜ੍ਹ ਜਾਂਦਾ ਕਈ ਵਾਰੀ। ਐਸੇ ਪਿਆਰਿਓ ਕਈ ਘਰ ਵੇਖੇ ਨੇ, ਹੈ ਤੇ ਭਰਾ ਨੇ, ਪਰ ਇੱਕ ਦੂਜੇ ਦੇ ਦੁਸ਼ਮਣ ਬਣੇ ਹੋਏ ਨੇ ਪਿਆਰਿਓ। ਇੱਟ ਕੁੱਤੇ ਵਾਲਾ ਵੈਰ ਹੈ ਆਪਸ ਵਿੱਚ। ਪਰ ਰਾਜਾ ਸਾਹਿਬ ਮਹਾਰਾਜ ਕਹਿੰਦੇ ਭਾਈ ਇਹ ਮਨ ਵੀ ਇਸੇ ਤਰ੍ਹਾਂ ਹੈ ਤੇ ਆਪਣਾ, ਪਰ ਦੂਜਿਆਂ ਦੇ ਹੱਕ ਵਿੱਚ ਜਾ ਕੇ ਭੁਗਤ ਰਿਹਾ। ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਪਾਸੇ ਜਾ ਕੇ ਖੜ੍ਹ ਗਿਆ। ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਹੈਰਾਨ ਵਿੱਚ ਲੱਗੇ ਨੇ, ਇਹ ਮਨ ਵੀ ਉਹਦੇ ਨਾਲ ਜਾ ਕੇ ਰਲ ਗਿਆ। ਇਸ ਕਰਕੇ ਰਾਜਾ ਸਾਹਿਬ ਕਹਿੰਦੇ ਭਾਈ ਇਹ ਮਨ ਦੇ ਪਿੱਛੇ ਲੱਗ ਕੇ ਤੂੰ ਕਸੂਤੇ ਕੰਮ ਕਰਦਾ ਹੈ, ਤੈਨੂੰ ਪਤਾ ਹੈ ਕਿ ਮਾੜੇ ਕਰਮਾਂ ਦਾ ਨਤੀਜਾ ਕੀ ਹੈ, ਪਰ ਫਿਰ ਵੀ ਮਨ ਪਿੱਛੇ ਲੱਗ ਕੇ ਸਮਝਦਾ ਨਹੀਂ। ਪਾਤਸ਼ਾਹ ਕੀ ਕਹਿ ਰਹੇ ਨੇ? ਗਾਡੀ ਰਹੋ ਛੱਡ ਕੇ ਤੂੰ ਓਝੜ ਅੜਕਿਆਂ ਮੇ, ਹੋਮ ਦਾ ਖੁਆਰ ਖੈਰ ਆਪਣੀ ਨਾ ਲੋੜਦਾ।
ਰਾਜਾ ਸਾਹਿਬ ਫਰਮਾਨ ਕਰਦੇ ਨੇ, ਭਾਈ ਗੁਰਮੁਖਤਾਈ ਦਾ ਸਿੱਧਾ ਰਸਤਾ ਛੱਡ ਕੇ ਔਝਣਾ ਅੜਿੱਕਿਆਂ ਵਿੱਚ ਪੈ ਕੇ ਖਰਾਬ ਹੋ ਰਿਹਾ, ਤੂੰ ਆਪਣਾ ਭਲਾ ਕਿਉਂ ਨਹੀਂ ਚਾਹੁੰਦਾ? ਪਾਤਸ਼ਾਹ ਕਹਿੰਦੇ ਤੈਨੂੰ ਪਤਾ ਹੈ ਗੁਰਮੁਖਤਾਈ ਦਾ ਜਿਹੜਾ ਇਹ ਰਸਤਾ ਹੈ ਨਾ, ਇਹ ਬਿਲਕੁਲ ਸਿੱਧਾ ਹੈ। ਇਹ ਸਿੱਧੇ ਰਸਤੇ ਵਿੱਚ ਕੀ ਕਰਨਾ ਹੈ? ਗੁਰੂ ਦੀ ਸੰਗਤ ਕਰੋ, ਗੁਰੂ ਦੇ ਕਹਿਣੇ ਦੇ ਵਿੱਚ ਚੱਲੀਏ, ਬਚਨ ਕਮਾਉਣ ਦੀ ਕੋਸ਼ਿਸ਼ ਕਰੀਏ ਤੇ ਚਲਦਿਆਂ ਚਲਦਿਆਂ ਇਹ ਮਨ ਗੁਰਮੁਖਤਾਈ ਦੇ ਸਿੱਧੇ ਰਸਤੇ ਵਿੱਚ ਇੱਕ ਵਾਰ ਚਲਦਿਆਂ ਚਲਦਿਆਂ ਗੁਰੂ ਦੇ ਦੁਆਰੇ ਤੇ ਪਹੁੰਚ ਜਾਵੇਗਾ। ਆਪਾਂ ਜਦੋਂ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਨਾ ਪਿਆਰਿਓ, ਆਪਾਂ ਕਈ ਵਾਰ ਅੱਗੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ। ਗੁਰਦੁਆਰੇ ਦਾ ਮਤਲਬ ਹੈ ਗੁਰੂ ਦਾ ਦਰਵਾਜ਼ਾ। ਆਪਾਂ ਦਰਵਾਜ਼ੇ 'ਚ ਮੱਥਾ ਟੇਕ ਕੇ ਵਾਪਸ ਮੁੜ ਜਾਂਦੇ ਹਾਂ। ਆਪਾਂ ਦਰਵਾਜ਼ੇ 'ਚ ਮੱਥਾ ਟੇਕ ਕੇ ਵਾਪਸ ਮੁੜ ਜਾਂਦੇ ਹਾਂ, ਗੁਰੂ ਤੱਕ ਤੇ ਕਦੇ ਪਹੁੰਚਦੇ ਹੀ ਨਹੀਂ ਪਿਆਰਿਓ। ਗੁਰੂ ਤੱਕ ਕੌਣ ਪਹੁੰਚਦਾ ਹੈ? ਜਿਹੜਾ ਗੁਰੂ ਦੀ ਸੰਗਤ ਵਿੱਚ ਇੱਕ ਘੜੀ ਬੈਠ ਕੇ ਜਾਵੇ, ਉਹ ਗੁਰੂ ਤੱਕ ਪਹੁੰਚਦਾ ਪਿਆਰਿਓ। ਬਾਕੀ ਜਦੋਂ ਆਪਾਂ ਮੱਥਾ ਟੇਕ ਕੇ ਵਾਪਸ ਮੁੜ ਜਾਂਦੇ ਹਾਂ ਨਾ, ਇਹ ਪਾਤਸ਼ਾਹ ਦੀ ਬਾਣੀ ਅੰਦਰ ਹੈ ਪਿਆਰਿਓ, ਗੁਰਬਾਣੀ ਅੰਦਰ ਉਦਾਹਰਨਾਂ ਦਿੱਤੀਆਂ ਗਈਆਂ, ਸਮਝਾਇਆ ਗਿਆ, ਇਹ ਮੈਂ ਕੋਈ ਆਪਣੇ ਕੋਲੋਂ ਨਹੀਂ ਕਹਿ ਰਿਹਾ। ਪਾਤਸ਼ਾਹ ਕਹਿੰਦੇ ਗੁਰਦੁਆਰੇ ਦਾ ਮਤਲਬ ਕੀ ਹੈ? ਗੁਰੂ ਦਾ ਦੁਆਰਾ ਭਾਵ ਦਰਵਾਜ਼ਾ। ਜਿਵੇਂ ਆਪਣੇ ਕੋਈ ਦਰਵਾਜ਼ੇ ਵਿੱਚ ਆਉਂਦਾ ਨਾ ਮੰਗਤਾ, ਤੇ ਮੰਗ ਕੇ ਭਾਈ ਆਟਾ ਪਾ ਦਿਓ, ਕੋਈ ਮਾਇਆ ਦੇ ਦਿਓ, ਮੰਗ ਕੇ ਅੱਗੇ ਚਲਿਆ ਜਾਂਦਾ ਹੈ। ਇਸੇ ਤਰ੍ਹਾਂ ਇਹ ਗੁਰੂ ਦੇ ਦੁਆਰੇ ਤੋਂ ਆਪਾਂ ਮੰਗਤਿਆਂ ਵਾਂਗ ਮੰਗ ਕੇ ਅੱਗੇ ਚਲੇ ਜਾਂਦੇ ਹਾਂ, ਗੁਰੂ ਨਾਲ ਆਪਣਾ ਪਿਆਰ ਨਹੀਂ ਬਣਿਆ ਹਲੇ। ਉਦੋਂ ਖੇਡ ਵੱਖਰੀ ਹੋ ਜਾਣੀ ਹੈ ਜਦੋਂ ਆਪਾਂ ਗੁਰੂ ਦੇ ਦੁਆਰੇ ਤੋਂ ਥੋੜ੍ਹਾ ਅੱਗੇ ਜਾਵਾਂਗੇ। ਉਹ ਕਿਵੇਂ? ਜਦੋਂ ਆਪਾਂ ਸੰਗਤ ਵਿੱਚ ਬੈਠਣ ਲੱਗ ਪਏ, ਜਦੋਂ ਸੰਗਤ ਵਿੱਚ ਆਪਣਾ ਮਨ ਜੁੜਨ ਲੱਗ ਪਿਆ, ਉਦੋਂ ਸਮਝ ਲਿਓ ਕਿ ਅਸੀਂ ਗੁਰੂ ਦੇ ਕੋਲ ਜਾ ਰਹੇ ਹਾਂ, ਗੁਰੂ ਦੇ ਨਾਲ ਸਾਡਾ ਮੇਲ ਹੋ ਰਿਹਾ ਹੈ। ਉਦੋਂ ਫਿਰ ਖੇਡ ਅਨੋਖੀ ਹੋ ਜਾਣੀ ਹੈ। ਇਸੇ ਕਰਕੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਤੂੰ ਆਪਣਾ ਭਲਾ ਕਿਉਂ ਨਹੀਂ ਚਾਹੁੰਦਾ? ਮਾਫ ਕਰਿਓ, ਉਹ ਸਕੂਲਾਂ ਵਿੱਚ ਅੱਜ ਆਪਾਂ ਵੇਖਿਆ ਕਈ ਦਿਨ ਹੋ ਗਏ ਲਗਾਤਾਰ ਕਾਫੀ ਛੁੱਟੀਆਂ ਹੋਈਆਂ। ਮਨ ਵਿੱਚ ਵਿਚਾਰ ਚੱਲੀ, ਇਹ ਪਿੱਛੇ ਜੀ ਨਾਭਾ ਦਾਸ ਜੀ ਜਿਨ੍ਹਾਂ ਦੇ ਜਨਮ ਨੂੰ ਮੁੱਖ ਰੱਖਦਿਆਂ ਹੋਇਆਂ ਸਰਕਾਰ ਵੱਲੋਂ ਛੁੱਟੀ ਹੋਈ। ਮੇਰੀ ਹੋਸ਼ ਵਿੱਚ ਸੋਚ ਮੁਤਾਬਕ ਜਿੰਨਾ ਟਾਈਮ ਮੈਂ ਪੜ੍ਹਾਈ ਕੀਤੀ, ਪਰ ਪਹਿਲੀ ਛੁੱਟੀ ਹੋਣੀ ਹੈ, ਹੋਰ ਹੁੰਦੀਆਂ ਹੋਣਗੀਆਂ ਸ਼ਾਇਦ ਕਦੇ ਪਤਾ ਨਾ ਲੱਗਿਆ ਹੋਵੇ ਜਾਂ ਦੱਸਿਆ ਨਾ ਹੋਵੇ। ਉਸ ਤੋਂ ਬਾਅਦ ਵਿੱਚ ਫਿਰ ਕਿੰਨੀਆਂ ਛੁੱਟੀਆਂ ਹੋ ਗਈਆਂ, ਕੱਲ੍ਹ ਵੀ ਛੁੱਟੀ ਸੀ, ਉਸ ਤੋਂ ਪਹਿਲਾਂ ਪਰਸੋਂ ਵੀ ਛੁੱਟੀ ਸੀ ਪਿਆਰਿਓ। ਇਸ ਤਰ੍ਹਾਂ ਲਗਾਤਾਰ ਹਫ਼ਤੇ ਦੇ ਵਿੱਚ ਤਕਰੀਬਨ ਚਾਰ ਪੰਜ ਛੁੱਟੀਆਂ ਹੋ ਗਈਆਂ। ਜੇ ਉਹੀ ਬੱਚਿਆਂ ਨੂੰ ਸਕੂਲ ਵਿੱਚ ਬੁਲਾਇਆ ਹੋਵੇ, ਭਾਈ ਅੱਜ ਵਿਸਾਖੀ ਹੈ, ਵਿਸਾਖੀ ਦੀ ਛੁੱਟੀ ਨਹੀਂ ਕਰਨੀ, ਵਿਸਾਖੀ ਦਾ ਇਤਿਹਾਸ ਪੜ੍ਹਾਇਆ ਜਾਵੇ ਸਾਰਾ ਦਿਨ। ਜੇ ਭਾਈ ਨਾਭਾ ਦਾਸ ਜੀ ਦੇ ਜੀਵਨ ਬਾਰੇ ਕਿਸੇ ਨੂੰ ਨਹੀਂ ਪਤਾ, ਜੇ ਛੁੱਟੀ ਕੀਤੀ ਹੈ, ਛੁੱਟੀ ਦੀ ਬਜਾਏ ਚਾਹੀਦਾ ਸੀ ਕਿ ਭਾਈ ਸਾਰਾ ਦਿਨ ਸਕੂਲ ਵਿੱਚ ਉਹੀ ਪੜ੍ਹਾਇਆ ਜਾਵੇ।
ਕਿਉਂਕਿ ਬੱਚਿਆਂ ਨੂੰ ਪਿਆਰੇ ਪਤਾ ਹੀ ਨਹੀਂ ਹੁੰਦਾ ਛੁੱਟੀ ਕਿਸ ਚੀਜ਼ ਦੀ ਮਿਲੀ ਹੈ। ਬੱਚਿਆਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ, ਸਮਝਾਇਆ ਹੀ ਨਹੀਂ ਜਾਂਦਾ, ਬਸ ਛੁੱਟੀ ਦੇ ਦਿੱਤੀ, ਬਸ ਖਾਲੀ ਆਪਣੇ ਆਪਣੇ ਕੰਮਾਂ ਵਿੱਚ। ਤੇ ਬੱਚੇ ਵੀ ਆ ਕੇ ਪਿਆਰੇ ਵਿਸਾਖੀ ਵਾਲੇ ਦਿਨ ਤੁਸੀਂ ਵੇਖਿਆ ਹੀ ਹੋਵੇਗਾ ਕਿੰਨੇ ਕੁ ਬੱਚੇ ਆ ਕੇ ਗੁਰਦੁਆਰਾ ਸਾਹਿਬ ਬੈਠੇ ਨੇ, ਬਸ ਆਪਣੀਆਂ ਖੇਡਾਂ ਵਿੱਚ, ਮੋਬਾਈਲਾਂ ਵਿੱਚ ਸਾਰੇ ਬਿਜੀ ਨੇ। ਇਸ ਕਰਕੇ ਰਾਜਾ ਸਾਹਿਬ ਕਹਿੰਦੇ ਭਾਈ ਤੂੰ ਜਾਣਦਾ ਹੈ ਕਿ ਤੇਰਾ ਇਹ ਭਲਾ ਨਹੀਂ ਹੋਣਾ, ਪਰ ਤੂੰ ਜਾਣ ਕੇ ਆਪਣਾ ਭਲਾ ਕਿਉਂ ਨਹੀਂ ਚਾਹੁੰਦਾ ਮਨਾ? ਤੂੰ ਮਾੜੇ ਕੰਮ ਕਿਉਂ ਕਰਦਾ ਹੈ? ਤੂੰ ਇਹ ਔਗਣ ਕਿਉਂ ਕਰਦਾ ਹੈ? ਪਾਤਸ਼ਾਹ ਕਹਿੰਦੇ ਉਹ ਜਿਹੜਾ ਅੜਿੱਕਿਆਂ ਵਿੱਚ ਪੈ ਕੇ ਤੂੰ ਖਰਾਬ ਹੋ ਰਿਹਾ ਹੈ। ਤੈਨੂੰ ਪਤਾ ਹੈ ਕਿ ਸਿੱਧਾ ਰਸਤਾ ਗੁਰੂ ਦੀ ਸੰਗਤ ਹੈ, ਗੁਰੂ ਦੁਆਰਾ ਹੋਏ ਸੋਝੀ ਪਾਏ ਸੀ, ਗੁਰੂ ਦੇ ਚਰਨਾਂ ਵਿੱਚ ਆ ਕੇ ਸੋਝੀ ਮਿਲਣੀ ਹੈ, ਪਰ ਗੱਲ ਤੂੰ ਯਾਦ ਰੱਖੀ, ਤੂੰ ਆਪਣਾ ਆਪ ਮਾੜਾ ਕਰ ਰਿਹਾ। ਰਾਜਾ ਸਾਹਿਬ ਕੀ ਕਹਿ ਰਹੇ ਨੇ? ਪਾਣੀ ਬੇਅਥਾਹ ਵਿੱਚੋਂ ਬੰਨੇ ਆਣ ਲੱਗਿਆ ਹੋਇਆ, ਬੇੜਾ ਹੁਣ ਧੱਕ ਕੇ ਤੂੰ ਆਪ ਫੇਰ ਰੋੜਦਾ। ਪਾਤਸ਼ਾਹ ਕਹਿੰਦੇ ਜਦੋਂ ਚੁਰਾਸੀ ਲੱਖ ਜਨਮਾਂ ਵਿੱਚ ਗਏ ਸੀ ਨਾ ਆਪਾਂ, ਤੇ ਰੱਬ ਨਾਲੋਂ ਦੂਰ ਹੁੰਦਿਆਂ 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 ਹੋ ਗਏ। ਜਿਵੇਂ ਇੱਕ ਆਪਾਂ ਸ਼ਬਦ ਪੜ੍ਹਦੇ ਆ ਨਾ, ਪਰ ਇੱਕ ਸਿਆਣਿਆਂ ਦੀ ਕਹਾਵਤ ਕਹਿ ਲਓ, ਇੱਕ ਸ਼ੇਅਰ ਕਹਿ ਲਓ, ਕਹਿੰਦੇ ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ ਉਹ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ, ਜੇਕਰ ਰੁੱਸਿਆਂ ਹੋਇਆਂ ਨੂੰ ਮਨਾਈਏ ਨਾ ਤੇ ਪੁਆੜਿਆਂ ਪੁਆੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ। ਪੜ੍ਹਦੇ ਆ ਨਾ ਆਪਾਂ, ਸੁਣਦੇ ਆ। ਇਸੇ ਤਰ੍ਹਾਂ ਰਾਜਾ ਸਾਹਿਬ ਕਹਿੰਦੇ ਭਾਈ ਇਹ ਜਿਹੜਾ ਤੇਰਾ ਮਨ ਹੈ ਨਾ, ਇਹ ਤੇਰਾ ਮਨ ਗੁਰੂ ਨਾਲੋਂ ਦੂਰ ਹੁੰਦਾ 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 ਦੂਰ ਹੀ ਹੁੰਦਾ ਜਾ ਰਿਹਾ, ਨੇੜੇ ਨਹੀਂ ਜਾ ਰਿਹਾ। ਚੁਰਾਸੀ ਲੱਖ ਜਨਮਾਂ ਵਿੱਚ ਆਪਾਂ ਗਏ, ਇੱਕ ਜਨਮ ਮਿਲਿਆ, ਦੂਜਾ ਮਿਲਿਆ, ਗੁਰੂ ਨਾਲੋਂ ਵਿਛੋੜੇ ਪੈਂਦੇ ਆਏ ਨੇ, ਪਰ ਇਹ ਚੁਰਾਸੀਵਾਂ ਲੱਖ ਜਨਮ ਹੈ, ਇਹ ਲਾਸਟ ਜਨਮ ਹੈ ਜਿਹੜਾ ਤੈਨੂੰ ਇਹ ਗੁਰੂ ਨੂੰ ਮਿਲਣ ਦਾ ਦੁਬਾਰਾ ਮੌਕਾ ਮਿਲਿਆ, ਚਾਂਸ ਮਿਲਿਆ। ਤੇ ਰਾਜਾ ਸਾਹਿਬ ਕੀ ਕਹਿੰਦੇ ਨੇ, ਭਾਈ ਇਹ ਸਰੀਰ ਰੂਪ ਬੇੜੇ ਨੂੰ ਤੂੰ ਮੁੜ ਚੁਰਾਸੀ ਦੇ ਗੇੜੇ ਵਿੱਚ ਪਾਉਣ ਦੇ ਕੰਮ ਕਰ ਰਹੇ ਆ। ਪਾਤਸ਼ਾਹ ਕਹਿੰਦੇ ਇਹ ਜਿਹੜਾ ਸਮਾਂ ਨਾ, ਇਹ ਜਿਹੜਾ ਤੈਨੂੰ ਸਮਾਂ ਮਿਲਿਆ, ਇਹ ਜਿਹੜੇ ਸਵਾਸ ਮਿਲੇ ਨੇ, ਇਹ ਜੀਵਾ ਦੇ ਦਿੱਤੀ ਹੈ, ਇਹ ਅੱਖਾਂ ਮਿਲ ਗਈਆਂ, ਇਹ ਚੱਲਣ ਵਾਸਤੇ ਪੈਰ ਨੇ, ਜੇ ਠੰਡ ਲੱਗ ਰਹੀ ਹੈ ਤੇ ਤੈਨੂੰ ਗਰਮ ਕੱਪੜੇ ਪਾਉਣ ਦੀ ਸੋਝੀ ਹੈ, ਜੇ ਗਰਮੀ ਲੱਗ ਰਹੀ ਹੈ ਤੇ ਤੇਰੇ ਵਾਸਤੇ ਪੱਖੇ ਨੇ, ਏਸੀ ਚਲਾ ਦਿੱਤੇ ਨੇ, ਇਹ ਤੈਨੂੰ ਹੁਣ ਮਿਲ ਰਿਹਾ ਹੈ। ਪਾਤਸ਼ਾਹ ਕਹਿੰਦੇ ਯਾਦ ਰੱਖੀ, ਚਾਰ ਪਾਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਐ ਰੇ। ਮਹਾਰਾਜ ਕਹਿੰਦੇ ਜਦੋਂ ਚਾਰ ਪੈਰ ਹੋ ਗਏ ਨਾ, ਸਿੰਗ ਉੱਗ ਗਏ, ਮੁਖ ਤੋਂ ਗੁੰਗਾ ਹੋ ਗਿਆ, ਫਿਰ ਇਹ ਨਾਮ ਨਹੀਂ ਜਪਿਆ ਜਾਣਾ। ਪਾਤਸ਼ਾਹ ਕਹਿੰਦੇ ਇਹ ਤੂੰ ਜਾਣਦਾ ਹੈ, ਪਰ ਤੇਰਾ ਮਨ ਜਾਣ ਕੇ ਦੁਬਾਰਾ ਫਿਰ ਚੁਰਾਸੀ ਵਾਲੇ ਪਾਸੇ ਤੈਨੂੰ ਧੱਕ ਰਿਹਾ। ਹੁਣ ਇਹ ਜੀਵਨ ਜਿਹੜਾ ਮਿਲਿਆ ਨਾ, ਮਨੁੱਖਾ ਜਨਮ ਪਿਆਰੇ ਮਿਲਦਾ, ਇਹਦਾ ਮਤਲਬ ਪਤਾ ਕੀ ਹੁੰਦਾ ਕਿ ਇਹ ਜੀਵਨ ਵਿੱਚ ਭਗਤੀ ਕਰਕੇ, ਬੰਦਗੀ ਕਰਕੇ ਰੱਬ ਦੇ ਨਾਲ ਮੇਲ ਕਰਨਾ।
ਇਹ ਕੋਈ ਪਿਆਰੋ ਦੁਨਿਆਵੀ ਗੱਲਾਂ ਨਹੀਂ, ਆਮ ਗੱਲਾਂ ਨਹੀਂ। ਜਿਨ੍ਹਾਂ ਨੇ ਜਪਿਆ ਉਹ ਸੱਚਮੁੱਚ ਆਪਾਂ ਸਾਰੇ ਨਮਸਕਾਰ ਕਰ ਰਹੇ ਹਾਂ। ਰਾਜਾ ਸਾਹਿਬ ਮਹਾਰਾਜ, ਜੇ ਆਪਾਂ ਦੁਨਿਆਵੀ ਗੱਲ ਕਰੀਏ ਪਿਆਰਿਓ, ਹੈ ਤੇ ਰੱਬ ਨੇ, ਪਰ ਜੇ ਦੁਨਿਆਵੀ ਗੱਲ ਕਹੀਏ, ਇੱਕ ਆਮ ਘਰ ਵਿੱਚ ਜਨਮ ਹੋਇਆ। ਸ਼੍ਰੀ ਅਵਧੂਤ ਸਾਹਿਬ ਮਹਾਰਾਜ ਆਮ ਘਰ ਵਿੱਚ ਜਨਮ ਹੋਇਆ। ਜਿੰਨੇ ਵੀ ਆਪਾਂ ਮਹਾਂਪੁਰਸ਼ ਵੇਖਦੇ ਹਾਂ, ਆਮ ਘਰਾਂ ਵਿੱਚ ਜਨਮ ਹੋਇਆ, ਪਰ ਉਹਨਾਂ ਨੇ ਬੰਦਗੀ ਕਰਕੇ ਆਪਣਾ ਆਪ ਸਵਾਰ ਲਿਆ। ਬੰਦਗੀ ਕਰਕੇ ਉਹ ਪਰਮਾਤਮਾ ਦੇ ਨਾਲ ਉਹਨਾਂ ਦਾ ਮੇਲ ਹੋ ਗਿਆ। ਇਸ ਕਰਕੇ ਰਾਜਾ ਸਾਹਿਬ ਕਹਿੰਦੇ, ਭਾਈ ਇਹ ਮਨੁੱਖਾ ਜਨਮ ਜਿਹੜਾ ਤੈਨੂੰ ਮਿਲਿਆ ਹੈ, ਇਹ ਮਨੁੱਖਾ ਜਨਮ ਰੱਬ ਨੂੰ ਮਿਲਣ ਵਾਸਤੇ ਹੈ। ਆਪਣੇ ਪਰਿਵਾਰ ਨੂੰ ਪਾਲਦਿਆਂ ਹੋਇਆਂ ਸਭ ਤੋਂ ਵੱਡਾ ਧਰਮ ਹੈ ਗ੍ਰਸਤ ਧਰਮ। ਇੱਕ ਬੰਦਾ ਜੇ ਗ੍ਰਸਤੀ ਹੈ ਨਾ ਪਿਆਰਿਓ, ਵਿਆਹਿਆ ਹੋਇਆ, ਗ੍ਰਸਤੀ ਦਾ ਮਤਲਬ ਹੁੰਦਾ ਵਿਆਹ ਜਿਹਦਾ ਹੋਇਆ, ਜਿਹੜਾ ਬੱਚਿਆਂ ਵਿੱਚ ਰਹਿ ਰਿਹਾ, ਪਰਿਵਾਰ ਵਿੱਚ ਰਹਿ ਰਿਹਾ, ਚਾਹੇ ਕੋਈ ਉਹ ਬੀਬੀ ਹੈ, ਚਾਹੇ ਕੋਈ ਵੀਰ ਹੈ, ਚਾਹੇ ਕੋਈ ਵੀ ਹੈ ਪਿਆਰਿਓ, ਜਿਹੜਾ ਆਪਸ ਵਿੱਚ ਗ੍ਰਸਤੀ ਧਰਮ ਵਿੱਚ ਹੈ ਨਾ ਪਿਆਰਿਓ, ਤੇ ਗ੍ਰਸਤੀ ਧਰਮ ਦੇ ਵਿੱਚ ਰਹਿ ਕੇ ਪਰਿਵਾਰ ਨੂੰ ਪਾਲ ਕੇ, ਬੱਚਿਆਂ ਨੂੰ ਪਾਲ ਕੇ ਉਹ ਇੱਕ ਘੜੀ ਸੰਗਤ ਰੋਜ਼ ਕਰੀ ਜਾਵੇ, ਇਹ ਗੁਰੂ ਸਾਹਿਬ ਪਿਆਰਿਓ ਲਿਖ ਕੇ ਦੇ ਗਏ ਨੇ, ਉਹਦੇ ਰੋਜ਼ ਦੇ ਚੌਵੀ ਹਜ਼ਾਰ ਸਵਾਸ ਸਫਲ ਨੇ। ਕਿਉਂਕਿ ਪਰਿਵਾਰ ਨੂੰ ਪਾਲਦਿਆਂ ਹੋਇਆਂ ਗ੍ਰਸਤੀ ਧਰਮ ਦੇ ਵਿੱਚੋਂ ਪਿਆਰਿਓ ਇਹ ਚੌਵੀ ਮਿੰਟ ਕੱਢਣੇ ਬੜੇ ਔਖੇ ਹੋ ਜਾਂਦੇ ਨੇ। ਬੜੇ ਐਸੇ ਲੋਕ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਆਵਾਂਗੇ, ਕੱਲ੍ਹ ਤੋਂ ਸ਼ੁਰੂ ਕਰਾਂਗੇ, ਪਰਸੋਂ ਤੋਂ ਸ਼ੁਰੂ ਕਰਾਂਗੇ। ਕੱਲ੍ਹ ਵੀ ਦੱਸਿਆ ਨਾ ਪਿਆਰਿਓ, ਐਵੇਂ ਕਰਦਿਆਂ ਕਰਦਿਆਂ ਆਪਣੀ ਜ਼ਿੰਦਗੀ ਗਵਾ ਕੇ ਕਈ ਚਲੇ ਗਏ ਨੇ ਪਿਆਰਿਓ। ਹੁਣ ਆਪਾਂ ਇੱਥੇ ਨਾਂ ਨਹੀਂ ਲੈ ਸਕਦੇ, ਜੇ ਨਾਂ ਲਈਏ ਆ ਪਰਿਵਾਰ ਵਾਲੇ ਕਹਿਣਗੇ ਤੁਸੀਂ ਸਾਡੀ ਬੇਇੱਜ਼ਤੀ ਕਰ ਰਹੇ ਹੋ, ਪਰ ਸੱਚ ਹੈ ਪਿਆਰਿਓ, ਕਈ ਐਸੇ ਪਰਿਵਾਰ ਐਸੇ ਜਿਨ੍ਹਾਂ ਦੇ ਨਾਲ ਰੋਜ਼ ਮੇਲ ਸੀ ਸਾਡਾ, ਉਹਨਾਂ ਦੇ ਨਾਲ ਬੈਠਦੇ ਸੀ, ਗੱਲਾਂ ਵੀ ਕਰਦੇ ਸੀ, ਵੇਖਦਿਆਂ ਵੇਖਦਿਆਂ ਤਕਰੀਬਨ ਸੱਤ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਪਿਆਰਿਓ ਇੱਥੇ ਸੇਵਾ ਕਰਦਿਆਂ ਨੂੰ। ਕਿੰਨੇ ਚਲੇ ਗਏ ਸੱਤ ਸਾਲਾਂ 'ਚ? ਬੜੇ ਐਸੇ ਸੀ ਜਿਹੜੇ ਕਹਿੰਦੇ ਸੀ ਅਸੀਂ ਨਾਮ ਜਪਣਾ ਹੈ, ਅਸੀਂ ਸੰਗਤ ਸ਼ੁਰੂ ਕਰਨੀ ਹੈ, ਪਰ ਪਿਆਰੇ ਇਹ ਸਮਾਂ ਆਪਣੇ ਮੁਤਾਬਕ ਨਹੀਂ ਚੱਲਣਾ, ਇਹ ਗੁਰੂ ਦੇ ਮੁਤਾਬਕ ਚੱਲਣਾ ਹੈ। ਇਸ ਕਰਕੇ ਜਿਹੜਾ ਸਮਾਂ ਮਿਲਿਆ ਉਹਨੂੰ ਅਜਾਈ ਨਾ ਜਾਣ ਦੀਏ, ਉਹਨੂੰ ਸਫਲ ਕਰੀਏ। ਕੀ ਕਹਿ ਰਹੇ ਨੇ ਰਾਜਾ ਸਾਹਿਬ ਮਹਾਰਾਜ? ਐਸਾ ਹੈ ਬੇਸਮਝ ਨਿਦਾਨ ਭਗਵਾਨ ਦਾਸ, ਪੱਥਰ ਦੇ ਨਾਲ ਮਾਰ ਸ਼ੀਸ਼ਾ ਹੱਥੀਂ ਤੋੜਦਾ। ਪਾਤਸ਼ਾਹ ਕੀ ਕਹਿ ਰਹੇ ਨੇ? ਪਾਤਸ਼ਾਹ ਫਰਮਾਨ ਕਰਦੇ ਨੇ ਭਾਈ ਕਿ ਮੂਰਖ ਜੀਵ ਐਡਾ ਭੁੱਲੜ ਹੈ ਕਿ ਵਿਕਾਰਾਂ ਰੂਪੀ ਪੱਥਰ ਮਾਰ ਕੇ, ਇਹ ਪੱਥਰ ਕਿਹੜਾ ਕਿਹਾ ਪਾਤਸ਼ਾਹ ਨੇ? ਜਿਹੜੇ ਆਪਣੇ ਅੰਦਰ ਵਿਕਾਰ ਨੇ, ਜਿਹੜੇ ਮਾੜੇ ਕਰਮ ਕਰਦੇ ਆ। ਜਦੋਂ ਗੁਰੂ ਦੀ ਸੰਗਤ ਦਾ ਸਮਾਂ ਹੁੰਦਾ ਨਾ, ਉਦੋਂ ਆਪਣੇ ਕੋਲ ਮੋਬਾਈਲ ਚੱਲ ਰਹੇ ਹੁੰਦੇ ਨੇ, ਉਦੋਂ ਉੱਚੀ ਉੱਚੀ ਗੀਤ ਚੱਲ ਰਹੇ ਹੁੰਦੇ ਨੇ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਭਾਈ ਇਹ ਮੂਰਖ ਇੰਨਾ ਭੁੱਲੜ ਹੈ, ਇੰਨਾ ਆਪਣੇ ਆਪ ਨੂੰ ਇੰਨੇ ਮਾੜਾ ਬਣਾ ਰੱਖਿਆ ਹੈ ਕਿ ਵਿਕਾਰਾਂ ਰੂਪੀ ਇਹ ਪੱਥਰ ਮਾਰ ਕੇ ਅਮੋਲਕ ਮਨੁੱਖੀ ਜਨਮ ਰੂਪੀ ਸ਼ੀਸ਼ੇ ਨੂੰ ਇਹ ਆਪ ਤੋੜ ਰਿਹਾ।
ਪਾਤਸ਼ਾਹ ਕਹਿੰਦੇ ਜਿਹੜਾ ਮਨੁੱਖੀ ਜੀਵਨ ਮਿਲਿਆ ਨਾ ਅਮੋਲਕ ਹੈ, ਇਹ ਆਪਾਂ ਕੋਡੀਆਂ ਬਦਲੇ ਜਿਹੜਾ ਗਵਾ ਰਹੇ ਹਾਂ। ਪਾਤਸ਼ਾਹ ਕਹਿੰਦੇ ਅਮੋਲਕ ਜੀਵਨ ਸ਼ੀਸ਼ੇ ਵਰਗਾ ਸਾਫ਼ ਹੈ, ਪਰ ਇਹ ਵਿਕਾਰਾਂ ਰੂਪੀ ਪੱਥਰ ਮਾਰ ਕੇ ਆਪ ਤੋੜ ਰਿਹਾ। ਇਹਦੇ ਵਿੱਚ ਹੁਣ ਕਿਹਦੀ ਗਲਤੀ ਹੈ ਪਿਆਰਿਓ? ਰੱਬ ਦੀ ਨਹੀਂ। ਇਹ ਕਰਮ ਆਪਾਂ ਨੂੰ ਆਪ ਕਰਨੇ ਪੈਣੇ ਨੇ। ਜੇ ਆਪਾਂ ਕਹੀਏ ਨਾ ਵੀ ਸਤਿਗੁਰ ਜੇ ਕਵੇਗਾ ਤਾਂ ਸੰਗਤ ਹੋਣੀ ਹੈ, ਪਿਆਰਿਓ ਕੋਸ਼ਿਸ਼ ਆਪ ਵੀ ਕਰਨੀ ਪੈਣੀ ਹੈ, ਕਿਉਂਕਿ ਰੋਟੀ ਜਦੋਂ ਤੱਕ ਆਪਾਂ ਤੋੜ ਕੇ ਬੁਰਕੀ ਮੂੰਹ ਵਿੱਚ ਨਾ ਪਾਵਾਂਗੇ ਉਦੋਂ ਤੱਕ ਅੰਦਰ ਨਹੀਂ ਜਾਣੀ। ਇਸ ਕਰਕੇ ਕੋਸ਼ਿਸ਼ ਕਰਨੀ ਪੈਣੀ ਹੈ, ਅਰਦਾਸ ਕਰਨੀ ਪੈਣੀ ਹੈ। ਜੇ ਸਤਿਗੁਰ ਦੀ ਨਿਗਾਹ ਹੋ ਗਈ ਪਿਆਰਿਓ, ਇਹ ਤੇ ਇੱਕਦਮ ਕਿਸੇ ਨੂੰ ਜ਼ਮੀਨ ਤੋਂ ਚੁੱਕ ਕੇ ਉੱਪਰ ਅਸਮਾਨ ਤੱਕ ਪਹੁੰਚਾ ਸਕਦੇ ਨੇ, ਇੰਨੀ ਪਾਵਰ ਹੈ ਇਹਨਾਂ ਦੀ ਨਿਗਾਹ ਵਿੱਚ ਪਿਆਰਿਓ। ਇਹ ਹੁਣ ਪਿੱਛੇ ਜੀ ਦੋ ਤਿੰਨ ਲੈਟਰੀਆਂ ਨਿਕਲੀਆਂ ਪਿਆਰਿਓ, ਇਹ ਵਿਸਾਖੀ ਤੋਂ ਹੁਣ ਵੇਖਿਓ ਬੰਪਰ ਨਿਕਲਣੇ ਨੇ, ਇੱਕ ਦੋ ਦਿਨ ਤੱਕ ਰਿਜ਼ਲਟ ਆਉਣੇ ਨੇ। ਉੱਥੇ ਉਹਨਾਂ ਪਤਾ ਕੀ ਦੱਸਿਆ ਹੋਣਾ, ਰਿਕਸ਼ਾ ਚਲਾਉਣ ਵਾਲਾ ਕਰੋੜਪਤੀ ਬਣ ਗਿਆ, ਇੱਕ ਆਮ ਗਰੀਬ ਘਰ ਦਾ ਬਿਲਕੁਲ ਕਰੋੜਪਤੀ ਬਣ ਗਿਆ, ਰਾਤੋਂ ਰਾਤ ਕਿਸਮਤ ਬਦਲ ਗਈ। ਜਦ ਤੱਕ ਸਤਿਗੁਰ ਦੀ ਨਜ਼ਰ ਨਹੀਂ ਨਾ ਹੋਣੀ ਉਦੋਂ ਤੱਕ ਨਹੀਂ ਪਿਆਰੇ ਹੋਣਾ ਸਭ ਕੁਝ। ਇਸ ਕਰਕੇ ਅਰਦਾਸਾਂ ਕਰਿਆ ਕਰੋ, ਬੇਨਤੀਆਂ ਕਰਿਆ ਕਰੋ ਰਾਜਾ ਸਾਹਿਬ ਦੇ ਚਰਨਾਂ 'ਚ, ਪਾਤਸ਼ਾਹ ਤੁਹਾਡੇ ਬੱਚੇ ਆ, ਤੁਹਾਨੂੰ ਮੰਨਦੇ ਆ, ਤੁਸੀਂ ਕਿਰਪਾ ਕਰਨੀ ਹੈ, ਚਾਹੇ ਚੰਗੇ ਆ ਚਾਹੇ ਮਾੜੇ ਹੈ ਤੇ ਤੁਹਾਡੇ ਆ। ਇਸ ਕਰਕੇ ਤੁਸੀਂ ਇਹ ਜ਼ਿੰਦਗੀ ਦੇ ਵਿੱਚੋਂ ਭਵਜਲ ਦੇ ਵਿੱਚੋਂ ਪਾਰ ਕੱਢਣਾ ਹੈ, ਤੁਸੀਂ ਪਰਿਵਾਰਾਂ ਨੂੰ ਸੁੱਖ ਦੇਣੇ ਨੇ, ਤੁਸੀਂ ਪਰਿਵਾਰਾਂ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ ਹੈ। ਕਿਉਂਕਿ ਹਮ ਜਿਹੜੇ ਆਦਮੀ ਹੈ ਨਾ, ਪਾਤਸ਼ਾਹ ਦੀ ਬਾਣੀ ਕਹਿੰਦੀ ਹਮ ਆਦਮੀ ਹਾਂ ਇੱਕਦਮ ਹੀ ਮੌਲਤ ਮੌਤ ਨਾ ਜਾਣਾ। ਇਸ ਕਰਕੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਿਆ ਕਰੋ, ਜਿੰਨੇ ਵਿਸ਼ਵਾਸ ਰਹਿ ਗਏ ਨੇ ਮਹਾਰਾਜ ਬਸ ਇੰਨਾ ਕੀ ਕਿਰਪਾ ਕਰਦੇ ਕਿ ਰੋਜ਼ ਇੱਕ ਘੜੀ ਤੁਹਾਡੀ ਸੰਗਤ ਵਿੱਚ ਬੈਠ ਜਾਈਏ। ਜਦੋਂ ਇਹ ਕਿਰਪਾ ਹੋ ਗਈ ਨਾ ਪਿਆਰਿਓ, ਸੱਚ ਜਾਣਿਓ ਉਹਦੀ ਜੀਵਨ ਬਦਲ ਜਾਵੇਗਾ। ਇਸ ਕਰਕੇ ਪਿਆਰਿਓ ਕੋਸ਼ਿਸ਼ ਕਰਿਆ ਕਰੋ, ਰੋਜ਼ ਗੁਰੂ ਦੀ ਸੰਗਤ ਕਰਿਆ ਕਰੋ। ਮਾੜੇ ਵਿਕਾਰ, ਚੁਗਲੀ, ਨਿੰਦਿਆ, ਈਰਖਾ, ਉਹਦੇ ਤੋਂ ਥੋੜ੍ਹਾ ਥੋੜ੍ਹਾ ਆਪਣੇ ਆਪ ਨੂੰ ਘਟਾਈਏ, ਕਿਉਂਕਿ ਨਿੰਦਕ ਗੁਰ ਕਿਰਪਾ ਤੇ ਹਟਿਓ। ਹੁਕਮਨਾਮਾ ਸਾਹਿਬ ਸੀ ਅੱਜ ਦਾ, ਉਸ ਤੋਂ ਅਗਲਾ ਹੁਕਮਨਾਮਾ ਸਾਹਿਬ ਜਿਹੜਾ ਸਰਵਣ ਕਰੀਦਾ ਨਾ ਪਿਆਰਿਓ, ਅਗਲਾ ਹੁਕਮਨਾਮਾ ਸਾਹਿਬ ਹੈ ਜਦੋਂ ਸਮਾਪਤੀ ਹੋਈ ਹੁਕਮਨਾਮਾ ਸਾਹਿਬ ਦੀ ਜਿਹੜਾ ਅੱਜ ਆਪਾਂ ਸਰਵਣ ਕੀਤਾ, ਉਸ ਤੋਂ ਅਗਲਾ ਹੁਕਮਨਾਮਾ ਸੀ ਨਿੰਦਕ ਗੁਰ ਕਿਰਪਾ ਤੇ ਹਟਿਓ। ਇਹਦਾ ਮਤਲਬ ਹੈ ਜਦੋਂ ਤੱਕ ਗੁਰੂ ਦੀ ਕਿਰਪਾ ਨਹੀਂ ਨਾ ਹੋਣੀ ਉਦੋਂ ਤੱਕ ਨਿੰਦਕ ਵੀ ਆਪਣੀ ਨਿੰਦਾ ਨਹੀਂ ਛੱਡਦਾ। ਤੇ ਫਿਰ ਅੱਗੇ ਪਤਾ ਕੀ ਜਵਾਬ ਮਿਲਿਆ ਇਹਦਾ? ਕਹਿੰਦੇ ਅਰਦਾਸ ਕਰੋ ਮਹਾਰਾਜ ਦੇ ਚਰਨਾਂ 'ਚ ਕਿ ਪਾਤਸ਼ਾਹ ਤੂੰ ਕਿਰਪਾ ਕਰ, ਇਹ ਮਾੜਾ ਔਗਣ ਹੈ, ਇਹ ਸਾਡੇ ਵਿੱਚੋਂ ਨਿਕਲ ਜਾਵੇ। ਇਸ ਕਰਕੇ ਪਿਆਰਿਓ ਅਰਦਾਸ ਕਰਿਆ ਕਰੋ, ਰਾਜਾ ਸਾਹਿਬ ਕਿਰਪਾ ਕਰਨ, ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਇਹੀ ਅਰਦਾਸ ਹੈ ਰਾਜਾ ਸਾਹਿਬ ਦੇ ਚਰਨਾਂ 'ਚ ਮਹਾਰਾਜ, ਜਿਹੜੇ ਪਰਿਵਾਰ, ਜਿਹੜੇ ਬੱਚੇ, ਜਿਹੜੀਆਂ ਸੰਗਤਾਂ, ਬੀਬੀਆਂ, ਭੈਣਾਂ, ਵੀਰ ਤੁਹਾਡੇ ਚਰਨਾਂ 'ਚ ਬੈਠ ਕੇ ਸੰਗਤ ਕਰ ਰਹੇ ਨੇ ਮਹਾਰਾਜ ਕਿਰਪਾ ਕਰਨੀ ਸਭ ਦੇ ਪਰਿਵਾਰਾਂ 'ਤੇ, ਸਭ ਦੇ ਬੱਚਿਆਂ 'ਤੇ ਸਦਾ ਆਪਣਾ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ।
ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਮਹਾਰਾਜ ਅੰਗ ਸੰਗ ਸਾਈ ਰਹਿਣਾ, ਆਪਣੀ ਸੰਗਤ ਕਰਾਉਣੀ, ਆਪਣਾ ਨਾਮ ਜਪਾਉਣਾ, ਮਹਾਰਾਜ ਕਿਰਪਾ ਕਰਨੀ, ਸੁਖ ਵਰਤਾਣੇ ਸਭ ਨੂੰ ਮਹਾਰਾਜ, ਹਰ ਮੈਦਾਨ ਫਤਿਹ ਕਰਨੀ ਮਹਾਰਾਜ, ਸਭ ਦੇ ਪਰਿਵਾਰਾਂ ਦਾ ਖਿਆਲ ਤੁਸੀਂ ਰੱਖਣਾ ਮਹਾਰਾਜ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ, ਰਾਜਾ ਸਾਹਿਬ ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।